ਕਿ ਅਜੇ ਵੀ ਜਿਹੜੇ ਸਵਾਲ ਨੇ ਸਰਕਾਰ ਨੂੰ ਪੁੱਛੇ ਜਾ ਰਹੇ ਨੇ, ਜਾਂ ਜਿਸ ਤਰੀਕੇ ਦੀ ਜੰਗਬੰਦੀ ਹੋਈ ਕਿ ਹੁਣ ਭਾਰਤ ਇਹ ਕਲੇਮ ਕਰ ਰਿਹਾ ਹੈ ਕਿ ਸਾਨੂੰ ਪਾਕਿਸਤਾਨ ਦਾ ਫੋਨ ਆਇਆ ਤੇ ਅਸੀਂ ਕਰਤੀ। ਡੋਨਲਡ ਟਰੰਪ ਲਗਾਤਾਰ ਪਿਛਲੇ ਤਿੰਨ ਚਾਰ ਦਿਨਾਂ ਤੋਂ ਪੁਸ਼ ਕਰ ਰਹੇ ਨੇ ਕਿ ਮੇਰੇ ਕਹਿਣ ਤੇ ਹੋਈ ਵੀ ਡੰਡੇ ਦੇ ਜ਼ੋਰ ਤੇ ਕਰਾਈ ਹੈਗੀ ਆ। ਕਿਵੇਂ ਕੀ ਕਹੋਗੇ?
ਪਹਿਲਿਆਂ ਹਮਲਿਆਂ ਵਿੱਚ ਜੇ, ਜੇ ਮੈਂ ਉਦੋਂ ਕਿਹਾ ਸੀਗਾ ਵੀ ਭਾਰਤ ਜੇ ਸੌ ਪਰਸੈਂਟ ਆ ਤਾਂ ਪਾਕਿਸਤਾਨ ਪੱਚੀ ਪਰਸੈਂਟ ਆ।
ਹੂੰ
ਸੋ ਪਾਕਿਸਤਾਨ ਫੌਜੀ ਤੌਰ ਤੇ ਬਹੁਤ ਪਿੱਛੇ ਆ ਤੇ ਟੈਕਨੀਕਲੀ ਭਾਰਤ ਦੇ ਮੁਕਾਬਲੇ, ਹਨਾ।
ਜੀ ਹੂੰ
ਸੋ ਬਿਲਕੁਲ ਗੱਲ ਠੀਕ ਹੋਈ, ਭਾਰਤ ਨੇ ਜਿੰਨੀ ਆਪਾਂ ਕਹਿ ਸਕਦੇ ਆ ਪੁਖਤਗੀ ਨਾਲ, ਜਿੰਨੀ ਪ੍ਰਸੀਜਨ ਨਾਲ ਤੇ ਜਿੰਨੇ ਜ਼ੋਰਾਵਰ ਢੰਗ ਨਾਲ ਹਮਲਾ ਕਰਿਆ ਸੀ, ਜੇ ਇਕੱਲਾ ਹੀ ਪਾਕਿਸਤਾਨ ਸਾਹਮਣੇ ਹੁੰਦਾ ਤਾਂ ਪਾਕਿਸਤਾਨ ਤੋਂ ਉਹ ਹਮਲਾ ਠੱਲਿਆ ਨਹੀਂ ਸੀ ਜਾਣਾ।
ਹੂੰ ਹੂੰ ਹੂੰ
ਸੋ ਭਾਰਤ ਦੀ ਫਾਇਰ ਪਾਵਰ, ਭਾਰਤ ਦੀ ਟੈਕਨੋਲੋਜੀ ਉਸ ਲੈਵਲ ਤੇ, ਔਰ ਫਿਰ ਜਿਹੜਾ ਹੈਗਾ ਵੀ ਪਾਕਿਸਤਾਨ ਵੱਲੋਂ ਕੀਤੇ ਹਮਲੇ ਨੂੰ ਜਿਸ ਤਰ੍ਹਾਂ ਰੋਕਿਆ ਭਾਰਤ ਨੇ, ਵੀ ਉਹਦੀ ਕੋਈ ਵੀ ਮਿਜ਼ਾਈਲ ਆ ਜਿਹੜੀ ਭਾਰਤ ਵਿੱਚ ਕੋਈ ਨੁਕਸਾਨ ਨਹੀਂ ਕਰ ਸਕੀ।
ਹੂੰ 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 ਹੂੰ
ਪਰ ਚੀਨ ਨੇ ਪਾਕਿਸਤਾਨ ਵਾਲੀ ਜੰਗ ਵਿੱਚ ਅਸਿੱਧੇ ਤੌਰ ਤੇ ਦਖਲ ਦੇ ਕੇ ਇਹ ਸਿੱਧ ਕਰ ਦਿੱਤਾ ਵੀ ਏਸ਼ੀਆ ਦੀ ਤਾਕਤ ਹਲੇ ਵੀ ਚੀਨ ਹੈਗੀ ਆ, ਹਨਾ।
ਹੂੰ ਹੂੰ ਹੂੰ
ਸੋ ਉਹਦੇ ਜਿਸ ਤਰ੍ਹਾਂ ਬਹੁਤ ਸਾਰੇ ਅਖਬਾਰਾਂ ਦੇ ਜਿਹੜੇ ਮੈਂ ਇੰਟਰਨੈਸ਼ਨਲ, ਕਿਉਂਕਿ ਬਲੂਮਬਰਗ ਨੇ ਵੀ ਇਹੀ ਸਟੋਰੀ ਕਰੀ ਹੈਗੀ ਆ, ਸੀ ਐਨ ਐਨ ਨੇ ਵੀ ਇਹੀ ਸਟੋਰੀ ਕਰੀ ਹੈਗੀ ਆ।
ਹੂੰ ਹੂੰ ਤੇ ਥੋੜਾ ਜਿਹਾ ਜੇ ਆਪਾਂ ਭਾਰਤ ਦੀ ਇੰਟਰਨੈਸ਼ਨਲ ਜਿਹੜੀ ਡਿਪਲੋਮੇਸੀ ਹੈਗੀ ਆ ਉਹਦੇ ਤੇ ਦੇਖੀਏ, ਕੀ ਉਹ ਫਿਰ ਫੇਲ ਹੋਈ ਹੈਗੀ ਆ? ਕਿਉਂਕਿ ਭਾਰਤ ਦਾ ਪਲਾਨ ਕਿਤੇ ਨਾ ਕਿਤੇ ਪਾਕਿਸਤਾਨ ਨੂੰ ਆਈਸੋਲੇਟ ਕਰਨ ਦਾ ਹੈਗਾ ਸੀ, ਪਰ ਜਦੋਂ ਪਹਿਲਗਾਮ ਵਾਲਾ ਆਪਾਂ ਕਹਿ ਲਈਏ ਕਿ ਇਨਸੀਡੈਂਟ ਹੁੰਦਾ ਹੈ ਤੇ ਉਦੋਂ ਸਾਰੇ ਦੇਸ਼ਾਂ ਨੇ ਕਿਤੇ ਨਾ ਕਿਤੇ ਕਿਹਾ ਕਿ ਇਹ ਮਾੜਾ ਹੋਇਆ, ਪਰ ਜੰਗ ਜਦੋਂ ਲੱਗ ਜਾਂਦੀ ਹੈ ਤੇ ਉਦੋਂ ਭਾਰਤ ਇਕੱਲਾ ਹੀ ਰਹਿੰਦਾ ਹੈਗਾ ਹੈ। ਈਵਨ ਪਾਕਿਸਤਾਨ ਇੱਕ ਛੋਟਾ ਜਿਹਾ ਮੁਲਕ ਹੈਗਾ ਹੈ, ਉਹਦੀ ਪਿੱਠ ਤੇ ਨਾਲ ਚੀਨ ਖੜਾ ਹੈ, ਤਰਕੀ ਸਿੱਧਾ ਉਹਦੀ ਸਪੋਰਟ ਦੇ ਵਿੱਚ ਆ ਜਾਂਦਾ ਹੈ, ਅਜ਼ਰਬਾਈਜਾਨ ਆ ਜਾਂਦਾ ਹੈ, ਤੇ ਬਾਕੀ ਦੇ ਜਿਹੜੇ ਮੁਸਲਿਮ ਕੰਟਰੀ ਨੇ ਉਹ ਵੀ ਕਿਤੇ ਨਾ ਕਿਤੇ ਅੰਦਰਲੇ ਬੰਨੇ ਉਹਦੀ ਮਦਦ ਕਰਦੇ ਹੈਗੇ ਨੇ। ਕੀ ਇਹ ਵੀ ਫਿਰ ਜੰਗਬੰਦੀ ਦਾ ਕਿਤੇ ਇਦਾਂ ਦਾ ਕਾਰਨ ਤੇ ਨਹੀਂ ਕਿ ਭਾਰਤ ਆਈਸੋਲੇਟ ਹੋ ਰਿਹਾ ਸੀ?
ਬਿਲਕੁਲ। ਹਾਲਾਂਕਿ ਰੂਸ ਹੈ ਜਿਹੜਾ ਉਹ ਭਾਰਤ ਨੂੰ ਵਿਸ਼ਵਾਸ ਦਿਵਾਉਂਦਾ ਵੀ ਅਸੀਂ ਪੂਰੀ ਤਰ੍ਹਾਂ ਤੇਰੇ ਨਾਲ ਖੜੇ ਹਾਂ, ਪਰ ਇਸ ਵੇਲੇ ਰੂਸ ਨੂੰ ਜਿਹੜੀ ਹਥਿਆਰਾਂ ਦੀ ਕਮੀ ਆ ਰਹੀ ਹੈ ਉਹ ਚੀਨ ਪੂਰੀ ਕਰ ਰਿਹਾ ਹੈ, ਹਨਾ, ਉਲਝਿਆ ਹੋਇਆ ਹਨਾ, ਸੋ ਇਸ ਲਈ ਨਹੀਂ ਆ ਸਕਿਆ।
ਹੂੰ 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 ਜੀ ਉਹ ਆਪ ਉਲਝਿਆ ਹੋਇਆ ਜੀ ਆਪਾਂ ਦੇਖੀਏ। ਜੀ ਜੀ ਹੂੰ
ਔਰ ਭਾਰਤ ਦੀ ਸਭ ਤੋਂ ਵੱਡੀ ਡਿਪਲੋਮੈਟਿਕ ਕਮਜ਼ੋਰੀ ਇਹ ਆਈ ਆ ਵੀ ਇਜ਼ਰਾਈਲ ਆ ਜਿਹੜਾ ਇਸ ਵੇਲੇ ਉਹਦੇ ਅਮਰੀਕਾ ਨਾਲ ਸੰਬੰਧ ਬਹੁਤੇ ਵਧੀਆ ਨਹੀਂ ਹੈਗੇ।
ਹੂੰ
ਸੋ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਨੇਤਨਯਾਹੂ ਆ ਜਿਹੜਾ ਡੋਨਲਡ ਟਰੰਪ ਨਾਲ ਆਪਾਂ ਕਹਿ ਸਕਦੇ ਆ ਵੀ ਇੱਕ ਜੰਗ ਵਾਲੇ ਮਾਹੌਲ 'ਚ ਆ, ਹਨਾ, ਵੀ ਉਹਨਾਂ ਦੀ ਨਹੀਂ ਬਣਦੀ।
ਜੀ ਜੀ ਹੂੰ ਹੂੰ
ਸੋ ਇਜ਼ਰਾਈਲੀ ਲੌਬੀ ਇਹਨਾਂ ਦਿਨਾਂ ਦੌਰਾਨ ਭਾਰਤ ਦੇ ਹੱਕ ਵਿੱਚ ਅਮਰੀਕਾ ਨੂੰ ਤੇ ਹੋਰ ਮੁਲਕਾਂ ਦੇ ਜਿਹੜੇ ਡਿਪਲੋਮੈਟ ਸੀ ਉਹਨਾਂ ਨੂੰ ਜਿਹੜੀ ਹੈਗੀ ਆ ਪ੍ਰਭਾਵਿਤ ਕਰਨ ਵਿੱਚ ਕਾਮਯਾਬ ਨਹੀਂ ਹੋ ਸਕੀ।
ਜੀ
ਚਾਈਨਾ ਨੂੰ ਇੱਕ ਨੂੰ ਸਾਊਥ ਏਸ਼ੀਆ ਵਿੱਚ ਲੀਡਰ ਵਜੋਂ ਸਥਾਪਿਤ ਕਰ ਦਿੱਤਾ ਇਸ ਜੰਗ ਨੇ।
ਹੂੰ ਹੂੰ
ਚੀਨ ਬਾਰਡਰ ਕ੍ਰਾਸ ਕਰਨ ਤੋਂ ਬਿਨਾਂ ਹੀ ਇਸ ਖਿੱਤੇ ਦੀ ਫੌਜੀ ਸਰਗਰਮੀ ਅਤੇ ਜੀਓਪੋਲਿਟਿਕਸ ਨੂੰ ਕਿਵੇਂ ਪ੍ਰਭਾਵਿਤ ਕਰ ਸਕਦਾ ਇਸ ਜੰਗ ਨੇ ਲਿਖਿਆ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਕਰਦੇ ਹੁੰਦੇ ਆ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਫਿਰ ਆਪਾਂ ਜਿਹੜੀ ਹੈ ਜੰਗ ਤੋਂ ਹੀ ਕਰ ਲੈਂਦੇ ਆ। ਜੰਗਬੰਦੀ ਹੋ ਚੁੱਕੀ ਹੈ ਦੋਨਾਂ ਬੰਨਿਆਂ ਤੋਂ, ਮਾਹੌਲ ਜਿਹੜਾ ਹੈ ਆਪਾਂ ਕਹਿ ਲਈਏ ਕਿ ਜੰਗੀ ਪੱਧਰ ਤੋਂ ਜਿਹੜਾ ਹੈ ਇੱਕ ਤਰ੍ਹਾਂ ਦਾ ਸ਼ਾਂਤ ਜੇ ਹੋ ਚੁੱਕਿਆ ਹੈ, ਪਰ ਅਜੇ ਵੀ ਕਿਤੇ ਨਾ ਕਿਤੇ ਜਿਹੜੇ ਸਵਾਲ ਨੇ ਕਿਤੇ ਨਾ ਕਿਤੇ, ਕਿਉਂਕਿ ਜਦੋਂ ਜੰਗ ਖਤਮ ਹੁੰਦੀ ਹੈ ਤੇ ਫਿਰ ਵਿਸ਼ਲੇਸ਼ਣ ਵੀ ਹੁੰਦਾ ਹੈ, ਦੋਨਾਂ ਪੱਖਾਂ ਤੋਂ ਦੇਖਿਆ ਜਾਂਦਾ ਹੈ ਕੀ ਕੁਝ ਗਵਾਇਆ, ਕੀ ਕੁਝ ਖੱਟਿਆ, ਤੇ ਕਿਵੇਂ ਤੁਸੀਂ ਦੇਖ ਰਹੇ ਹੋ ਕਿ ਅਜੇ ਵੀ ਜਿਹੜੇ ਸਵਾਲ ਨੇ ਸਰਕਾਰ ਨੂੰ ਪੁੱਛੇ ਜਾ ਰਹੇ ਨੇ, ਜਾਂ ਜਿਸ ਤਰੀਕੇ ਦੀ ਜੰਗਬੰਦੀ ਹੋਈ ਕਿ ਹੁਣ ਭਾਰਤ ਇਹ ਕਲੇਮ ਕਰ ਰਿਹਾ ਹੈ ਕਿ ਸਾਨੂੰ ਪਾਕਿਸਤਾਨ ਦਾ ਫੋਨ ਆਇਆ ਤੇ ਅਸੀਂ ਕਰਤੀ। ਡੋਨਲਡ ਟਰੰਪ ਲਗਾਤਾਰ ਪਿਛਲੇ ਤਿੰਨ ਚਾਰ ਦਿਨਾਂ ਤੋਂ ਪੁਸ਼ ਕਰ ਰਹੇ ਨੇ ਕਿ ਮੇਰੇ ਕਹਿਣ ਤੇ ਹੋਈ ਵੀ ਡੰਡੇ ਦੇ ਜ਼ੋਰ ਤੇ ਕਰਾਈ ਹੈਗੀ ਆ। ਕਿਵੇਂ ਕੀ ਕਹੋਗੇ?
ਹਾਂਜੀ ਹਾਂਜੀ ਹੁਣ ਇਹ ਕਾਫੀ ਅਚੰਭਾਜਨਕ ਆ, ਤੁਹਾਡਾ ਗੱਲ ਬਿਲਕੁਲ ਠੀਕ ਹੈਗੀ ਆ ਵੀ ਸਵਾਲ ਉੱਠ ਰਹੇ ਹੈਗੇ ਆ।
ਹੂੰ
ਲੜਾਈ ਜਿਹੜੀ ਹੋ ਰਹੀ ਆ ਉਹ ਭਾਰਤ ਤੇ ਪਾਕਿਸਤਾਨ ਦਰਮਿਆਨ ਹੋ ਰਹੀ ਆ ਤੇ ਜੰਗਬੰਦੀ ਦਾ ਐਲਾਨ ਅਮਰੀਕਾ ਦਾ ਰਾਸ਼ਟਰਪਤੀ ਕਰ ਰਿਹਾ ਨਾ।
ਜੀ
ਵੈਸੇ ਟ੍ਰੈਡੀਸ਼ਨਲੀ ਹੁੰਦਾ ਆਈ ਹੈਗਾ, ਪਰ ਜਿਸ ਕਿਸਮ ਦੀ ਇਹਨਾਂ ਦੋਵਾਂ ਮੁਲਕਾਂ ਵਿੱਚ ਦੁਸ਼ਮਣੀ ਆ, ਉਹਦੇ ਚੋਂ ਇਹ ਇਹ ਸੰਭਵ ਲੱਗਦਾ ਸੀਗਾ ਵੀ ਦੋਵੇਂ ਆਪਸ 'ਚ ਸ਼ਾਇਦ ਜੰਗਬੰਦੀ ਕਰਨਗੇ।
ਹੂੰ ਹੂੰ ਜੀ
ਹੁਣ ਇਹਦੇ ਨਾਲ ਬਹੁਤ ਸਾਰੇ ਸੰਦੇਸ਼ ਆ ਜਿਹੜੇ ਗਏ। It means ਜਿਹੜਾ ਅੱਜ ਵੀ ਜਿਹੜੀ ਸੁਪਰ ਪਾਵਰ ਆ ਦੁਨੀਆ ਦੀ ਉਹ ਅਮਰੀਕਾ ਹੈ।
ਹੂੰ ਹੂੰ ਜੀ
ਅਮਰੀਕਾ ਨੇ ਇਹ ਦਿਖਾ ਦਿੱਤਾ ਹੋਇਆ ਹਨਾ। ਸੋ ਉਹਦੇ ਚੋਂ ਕਿਉਂਕਿ ਵੀ ਦੂਰ ਬੈਠੇ, ਹਾਲਾਂਕਿ ਅਠਤਾਲੀ ਘੰਟੇ ਪਹਿਲਾਂ ਅਮਰੀਕਾ ਦਾ ਜਿਹੜਾ ਉਪ ਰਾਸ਼ਟਰਪਤੀ ਆ ਜੇ ਡੀ ਵੈਂਸ, ਉਹ ਕਹਿ ਦਿੰਦਾ ਵੀ it is not our business, let them fight, ਹੈ ਨਾ।
ਹੂੰ ਜੀ ਜੀ
ਪਰ ਉਹਨਾਂ ਅਠਤਾਲੀ ਘੰਟਿਆਂ 'ਚ ਕੀ ਹੋਇਆ ਤੇ ਜਿਹੜੀਆਂ ਮੀਡੀਆ 'ਚ ਖਬਰਾਂ ਆਈਆਂ ਵੀ ਦੋ ਜਹਾਜ਼ ਜਿਹੜੇ ਰਾਫੇਲ ਆ ਉਹ ਭਾਰਤ ਦੇ ਨੁਕਸਾਨੇ ਗਏ ਆ, ਦੋ ਸੁਕੋਈ ਤੇ ਇੱਕ ਮਿਗ ਆ ਜਿਹੜਾ ਹਨਾ, ਵੀ ਉਹ ਵੀ ਪਾਕਿਸਤਾਨ ਤੇ ਚੀਨ ਦੀ ਅਗਵਾਈ ਵਾਲੇ ਜਿਹੜੇ ਹਮਲੇ ਨੇ ਭਾਰਤ ਦੀ ਟੈਰੀਟਰੀ ਵਿੱਚ ਹੀ ਜਿਹੜੇ ਹੈਗੇ ਆ ਉਹ ਜਹਾਜ਼ ਜਿਹੜੇ ਸਿੱਟ ਦਿੱਤੇ ਹੋਏ ਆ ਨਾ।
ਹੂੰ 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 ਹੂੰ
ਸੋ ਦੂਸਰਾ ਹੈਗਾ ਵੀ ਇਹ ਖਬਰਾਂ ਨੇ ਵੀ ਰਾਫੇਲ ਕੰਪਨੀ ਨੂੰ ਇਸ ਤਰ੍ਹਾਂ ਲੱਗਿਆ ਵੀ ਜੇ ਇਸ ਤਰ੍ਹਾਂ ਬੁੜਕਦੇ ਗਏ ਸਾਡੇ ਰਾਫੇਲ ਤਾਂ ਸਾਡੀ ਮਾਰਕੀਟ ਆ ਜਿਹੜੀ ਖਤਮ ਹੋਣੀ ਆ।
ਹੂੰ ਹੂੰ
ਉਹਨਾਂ ਨੇ ਵੀ ਰਾਸ਼ਟਰਪਤੀ ਤੱਕ, ਡੋਨਲਡ ਟਰੰਪ ਤੱਕ ਜਿਹੜੀ ਹੈਗੀ ਅਪਰੋਚ ਕਰੀ ਹੈਗੀ ਆ। ਸੋ ਤੀਸਰਾ ਆਪਾਂ ਮੈਂ ਵਾਰ-ਵਾਰ ਇਹ ਗੱਲ ਕਹਿ ਰਿਹਾ ਸੀਗਾ ਵੀ ਜੰਗ ਲਾਉਣੀ ਬਹੁਤ ਸੌਖੀ ਆ ਤੇ ਜੰਗ ਨੂੰ ਮੁੜ ਕੇ ਖਤਮ ਕਰਨਾ ਬਹੁਤ ਔਖਾ ਹੁੰਦਾ ਹਨਾ।
ਹੂੰ ਬਹੁਤ ਔਖਾ ਜੀ।
ਸੋ ਜੰਗਾਂ ਮਾਰ ਕੇ ਜਿਸ ਤਰ੍ਹਾਂ ਇਹ ਹੈਗਾ ਵੀ ਭਾਰਤੀ ਮੀਡੀਆ ਨੇ ਜੰਗਬਾਜ਼ੀ ਦਾ ਇੱਕ ਤਰ੍ਹਾਂ ਨਾਲ ਮੁਜ਼ਾਹਰਾ ਕਰਿਆ ਸੀ, ਉਹਦੇ ਚੋਂ ਜੇ ਤਾਂ ਲੀਡਰਾਂ ਨੇ ਮੀਡੀਆ ਦੇ ਕਹਿਣ ਤੇ ਹੀ ਲਾਈ ਹੈਗੀ ਆ ਤਾਂ ਵੱਖਰੀ ਗੱਲ ਹੈਗੀ ਆ ਵੀ ਵੀ ਉਹ ਬਿਲਕੁਲ ਗਲਤ ਸਟੈਪ ਸੀਗਾ।
ਹੂੰ ਹੂੰ ਹੂੰ
ਜੰਗ ਜਦੋਂ ਲੱਗ ਜਾਂਦੀ ਆ ਉਹਦੇ ਬਹੁਤ ਸਾਰੇ ਜਿਹੜੇ ਮੋਰਚੇ ਆ ਖੁੱਲ੍ਹ ਜਾਂਦੇ ਆ। ਭਾਰਤੀ ਲੀਡਰਸ਼ਿਪ ਨੇ ਸ਼ਾਇਦ ਇਸੇ ਕਰਕੇ ਲਾਈ ਸੀਗਾ ਵੀ ਸਿਰਫ ਪਾਕਿਸਤਾਨ ਨਾਲ ਲੜਾਈ ਹੋਵੇਗੀ, ਪਰ ਜਿਉਂ ਹੀ ਚੀਨ ਐਂਟਰ ਹੁੰਦਾ, ਚੀਨ ਨੇ ਐਂਟਰ ਹੁੰਦਿਆਂ ਹੀ ਜਿਸ ਤਰ੍ਹਾਂ ਵੀ ਜੰਗ ਦਾ ਜਿਹੜਾ ਪਲਟਾ ਹੀ ਜਿਹੜਾ ਹੁੰਦਾ ਨਾ ਵੀ ਉਹ ਸਾਰਾ ਕੁਝ ਹੀ ਪਲਟ ਕੇ ਰੱਖ ਦਿੱਤਾ।
ਹੂੰ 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 ਜਿਹੜਾ ਇਹ ਹਮਲੇ ਹੋਏ ਆ, ਜਿੱਦਾਂ ਇਨੀਸ਼ੀਅਲ ਸਟੇਟ 'ਚ ਆਪਾਂ ਵੀ ਦੇਖਿਆ ਸੀ ਕਿ ਉਧਰੋਂ ਜੋ ਕੁਝ ਵੀ ਆਇਆ ਇੱਧਰੋਂ ਜਿਹੜਾ ਰੋਕ ਲਿਆ ਗਿਆ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਦੋਨਾਂ ਹੀ, ਜੇ ਉਹਦਾ ਵਿਸ਼ਲੇਸ਼ਣ ਕਰਨਾ ਹੋਵੇ, ਜੰਗੀ ਪੱਧਰ ਤੇ ਦੇਖਣਾ ਹੋਵੇ, ਉਹਨੂੰ ਕਿਵੇਂ ਦੇਖਾਂਗੇ?
ਹਾਂਜੀ ਹਾਂਜੀ ਸੋ ਮੈਂ ਪਿਛਲੇ ਪ੍ਰੋਗਰਾਮ ਵਿੱਚ ਵੀ ਇਹ ਗੱਲ ਕਹੀ ਸੀ ਤੇ ਉਹ ਗੱਲ ਆਪਣੀ ਸਾਬਤ ਹੋਈ ਆ, ਕਿਉਂਕਿ ਉਸ ਵੇਲੇ ਤੱਕ ਪਿਛਲੇ ਪ੍ਰੋਗਰਾਮ ਵੇਲੇ ਤੱਕ ਸਿਰਫ ਪਹਿਲਾ ਸਟ੍ਰਾਈਕ ਹੋਇਆ ਸੀ ਜਿਹੜਾ ਕਿ ਮਕਬੂਜ਼ਾ ਕਸ਼ਮੀਰ ਵਿੱਚ ਹੋਇਆ ਸੀ, ਬਾਕੀ ਜੰਗ ਆ ਜਿਹੜੀ ਉਹ ਤੋਂ ਬਾਅਦ ਤੋਂ ਲੱਗੀ ਆ।
ਹੂੰ ਜੀ ਜੀ
ਸੋ ਪਹਿਲਿਆਂ ਹਮਲਿਆਂ ਵਿੱਚ ਜੇ ਮੈਂ ਉਦੋਂ ਕਿਹਾ ਸੀਗਾ ਵੀ ਭਾਰਤ ਜੇ ਸੌ ਪਰਸੈਂਟ ਆ ਤਾਂ ਪਾਕਿਸਤਾਨ ਪੱਚੀ ਪਰਸੈਂਟ ਆ।
ਹੂੰ
ਸੋ ਪਾਕਿਸਤਾਨ ਫੌਜੀ ਤੌਰ ਤੇ ਬਹੁਤ ਪਿੱਛੇ ਆ ਤੇ ਟੈਕਨੀਕਲੀ ਭਾਰਤ ਦੇ ਮੁਕਾਬਲੇ, ਹਨਾ।
ਜੀ ਹੂੰ
ਸੋ ਬਿਲਕੁਲ ਗੱਲ ਠੀਕ ਹੋਈ, ਭਾਰਤ ਨੇ ਜਿੰਨੀ ਆਪਾਂ ਕਹਿ ਸਕਦੇ ਆ ਪੁਖਤਗੀ ਨਾਲ, ਜਿੰਨੀ ਪ੍ਰੋਸੀਜਰ ਨਾਲ ਤੇ ਜਿੰਨੇ ਜ਼ੋਰਾਵਰ ਢੰਗ ਨਾਲ ਹਮਲਾ ਕਰਿਆ ਸੀ, ਜੇ ਇਕੱਲਾ ਹੀ ਪਾਕਿਸਤਾਨ ਸਾਹਮਣੇ ਹੁੰਦਾ ਤਾਂ ਪਾਕਿਸਤਾਨ ਤੋਂ ਉਹ ਹਮਲਾ ਠੱਲਿਆ ਨਹੀਂ ਸੀ ਜਾਣਾ।
ਹੂੰ ਹੂੰ ਹੂੰ
ਸੋ ਭਾਰਤ ਦੀ ਫਾਇਰ ਪਾਵਰ, ਭਾਰਤ ਦੀ ਟੈਕਨੋਲੋਜੀ ਉਸ ਲੈਵਲ ਤੇ, ਔਰ ਫਿਰ ਜਿਹੜਾ ਹੈਗਾ ਵੀ ਪਾਕਿਸਤਾਨ ਵੱਲੋਂ ਕੀਤੇ ਹਮਲੇ ਨੂੰ ਜਿਸ ਤਰ੍ਹਾਂ ਰੋਕਿਆ ਭਾਰਤ ਨੇ, ਵੀ ਉਹਦੀ ਕੋਈ ਵੀ ਮਿਜ਼ਾਈਲ ਆ ਜਿਹੜੀ ਭਾਰਤ ਵਿੱਚ ਕੋਈ ਨੁਕਸਾਨ ਨਹੀਂ ਕਰ ਸਕੀ, ਜਿਹੜੀਆਂ ਮਿਜ਼ਾਈਲਾਂ ਛੱਡੀਆਂ ਨੇ, ਹਨਾ।
ਹੂੰ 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 ਜੀ ਜੀ ਬਿਲਕੁਲ।
ਸੋ ਜਿਹੜੇ ਜਹਾਜ਼ ਡਿੱਗੇ ਨੇ ਉਹ ਇੱਕ ਵੱਖਰੀ ਕਹਾਣੀ ਹੈ ਜਿਹੜੀ ਆਪਾਂ ਅੱਗੇ ਗੱਲ ਕਰਦੇ ਹਾਂ।
ਹੂੰ ਹੂੰ ਹੂੰ
ਸੋ ਪਹਿਲੇ ਹਮਲਿਆਂ ਵਿੱਚ ਭਾਰਤ ਦੀ ਫਾਇਰ ਪਾਵਰ, ਉਹਦੀ ਜਿਹੜੀ ਜਿਹੜੀ ਮਿਲਟਰੀ ਦੀ ਸੁਪਰੀਮੇਸੀ ਅਗੇਂਸਟ ਪਾਕਿਸਤਾਨ, ਜੇ ਦੋਹੇ ਮੁਲਕਾਂ ਦੀ ਆਪਸ 'ਚ ਹੋਵੇ, ਉਹ ਤਾਂ ਜਦੋਂ ਤੀਜਾ ਚਾਈਨਾ ਰਲਦਾ ਫੇਰ ਭਾਰਤ ਆ।
ਜੀ ਹੂੰ ਹੂੰ
ਉਹਦੇ 'ਚ ਮੈਂ ਉਦੋਂ ਵੀ ਕਿਹਾ ਸੀਗਾ ਵੀ ਜਿਸ ਤਰ੍ਹਾਂ ਭਾਰਤ ਪਾਕਿਸਤਾਨ ਤੋਂ ਪਝੱਤਰ ਪਰਸੈਂਟ ਅੱਗੇ ਆ, ਭਾਰਤ ਉਸੇ ਤਰ੍ਹਾਂ ਹੀ ਚੀਨ ਤੋਂ ਪਝੱਤਰ ਪਰਸੈਂਟ ਪਿੱਛੇ ਆ, ਹਨਾ।
ਜੀ ਜੀ ਹੂੰ ਹੂੰ ਹੂੰ
ਸੋ ਚੀਨ ਦੀ ਜਿਹੜੀ ਸੁਪਰ ਪਾਵਰ ਆ ਉਹ ਆਈ ਹੈਗੀ। ਸੋ ਫਸਟ ਇਨੀਸ਼ੀਅਲੀ ਜਿਹੜੀ ਇੱਕ ਦੂਜੇ ਦੇ ਖਿਲਾਫ ਬੈਟਲ ਆ, ਉਹਦੇ ਵਿੱਚ ਇੰਨੀ ਕੋਈ ਮੈਨੂੰ ਸਮਝ ਹੈਗੀ ਵੀ ਭਾਰਤ ਦੀ ਫਾਇਰ ਪਾਵਰ ਤੇ ਉਹਦੀ ਜਿਹੜੀ ਹੈਗੀ ਆ ਪਾਕਿਸਤਾਨ ਦੇ ਸਿਸਟਮ ਨੂੰ ਜਾਮ ਕਰਨ ਦੀ ਜਾਂ ਹੋਰ ਸਾਰਾ ਕੁਝ ਕਰਨ ਦੀ ਉਹ ਪਾਵਰ ਵੱਡੀ ਸੀ।
ਹੂੰ
ਪਾਕਿਸਤਾਨ ਕੋਲ ਇਨੀਸ਼ੀਅਲੀ ਇੰਨੀ ਪਾਵਰ ਨਹੀਂ ਸੀ, ਉਹ ਚਾਈਨਾ ਦੀ ਮਦਦ ਨਾਲ ਹੋਇਆ। ਕੁਝ ਮੀਡੀਆ ਆਊਟਲੈਟ ਇਹ ਕਹਿ ਰਹੇ ਨੇ ਵੀ ਚਾਈਨਾ ਹੈਗਾ ਜਿਹੜਾ ਪਿਛਲੇ ਇੱਕ ਮਹੀਨੇ ਤੋਂ ਇਸ ਡਿਵੈਲਪ ਨੂੰ ਡਿਵੈਲਪਮੈਂਟ ਨੂੰ ਆਪਣੇ ਸੈਟੇਲਾਈਟਸ ਰਾਹੀਂ ਦੇਖ ਰਿਹਾ ਸੀ।
ਤੇ ਜੀ ਹੂੰ ਹੂੰ
ਚਾਈਨਾ ਦੇ ਸੈਟੇਲਾਈਟਸ ਇੰਨੇ ਪਾਵਰਫੁਲ ਨੇ, ਉਹ ਭਾਰਤ ਦੇ ਸਾਰੇ ਮਿਲਟਰੀ ਆਪਰੇਸ਼ਨਸ ਤੇ ਨਜ਼ਰ ਰੱਖ ਸਕਦਾ, ਕਿੱਥੋਂ ਕਿੱਥੋਂ ਫੌਜ ਕਿੱਥੇ ਕਿੱਥੇ ਡਿਪਲਾਈ ਹੋ ਰਹੀ ਆ ਉਹ।
ਜੀ ਤੇ ਮਤਲਬ ਫਿਰ ਕਿਤੇ ਨਾ ਕਿਤੇ ਚੀਨ ਨੇ ਆਪਾਂ ਕਹਿ ਲਈਏ ਕਿ ਜੰਗ ਤੇ ਭਾਰਤ ਪਾਕਿਸਤਾਨ ਦੀ ਹੋਈ, ਇਹਦੇ ਚੋਂ ਜੇ ਖੱਟਿਆ ਤੇ ਮਿਲਟਰੀ ਤੌਰ ਤੇ ਜਿੱਦਾਂ ਉਹਦੀ ਸੇਲ ਵਧੀ ਹੈਗੀ ਆ ਜਾਂ ਉਹਦੇ ਜਿਹੜੇ ਜੇ ਟੈਨ ਹੈਗੇ ਆ ਉਹਨਾਂ ਦੀ ਸੇਲ ਕਾਫੀ ਵਧੀ, ਉਹਦੀਆਂ ਮਿਸਾਈਲਾਂ ਈਵਨ ਕਿ ਅਫਰੀਕਨ ਮੁਲਕ ਵੀ ਜਿਹੜੇ ਲੈ ਰਹੇ ਹੈਗੇ ਆ, ਤੇ ਇਹਨੂੰ ਫਿਰ ਕਿਵੇਂ ਦੇਖਦੇ ਹੋ ਕਿ ਚੀਨ ਫਿਰ ਐਜ਼ ਏ ਕੀ ਸੁਪਰ ਪਾਵਰ ਦੇ ਤੌਰ ਤੇ ਆ ਰਿਹਾ?
ਹਾਂਜੀ ਹਾਂਜੀ ਸੋ ਜਿਸ ਤਰ੍ਹਾਂ ਮੈਂ ਕਿਹਾ ਹੈਗਾ ਨਾ ਵੀ ਜੰਗ ਬੰਦੀ ਆ ਜਿਹੜੀ ਡੋਨਲਡ ਟਰੰਪ ਨੇ ਕਰਾਈ ਆ, it means ਹਾਲੇ ਵੀ ਦੁਨੀਆ ਦੀ ਜਿਹੜੀ ਤਾਕਤ ਹੈ, ਰਾਜਨੀਤਿਕ ਤਾਕਤ ਤੇ ਮਿਲਟਰੀ ਤਾਕਤ, ਉਹ ਅਮਰੀਕਾ ਹੈ।
ਹੂੰ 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 ਜੀ ਜੀ ਜੀ
ਪਰ ਚੀਨ ਨੇ ਪਾਕਿਸਤਾਨ ਵਾਲੀ ਜੰਗ ਵਿੱਚ ਅਸਿੱਧੇ ਤੌਰ ਤੇ ਦਖਲ ਦੇ ਕੇ ਇਹ ਸਿੱਧ ਕਰ ਦਿੱਤਾ ਵੀ ਏਸ਼ੀਆ ਦੀ ਤਾਕਤ ਹਲੇ ਵੀ ਚੀਨ ਹੈਗੀ ਆ, ਹਨਾ।
ਹੂੰ ਹੂੰ ਹੂੰ
ਸੋ ਉਹਦੇ ਜਿਸ ਤਰ੍ਹਾਂ ਬਹੁਤ ਸਾਰੇ ਅਖਬਾਰਾਂ ਦੇ ਜਿਹੜੇ ਮੈਂ ਇੰਟਰਨੈਸ਼ਨਲ, ਕਿਉਂਕਿ ਬਲੂਮਬਰਗ ਨੇ ਵੀ ਇਹੀ ਸਟੋਰੀ ਕਰੀ ਹੈਗੀ ਆ, ਸੀ ਐਨ ਐਨ ਨੇ ਵੀ ਇਹੀ ਸਟੋਰੀ ਕਰੀ ਹੈਗੀ ਆ, ਉਹ ਤੋਂ ਬਾਅਦ ਦਾ ਡੇਲੀ ਟੈਲੀਗ੍ਰਾਫ ਜਿਹੜਾ ਯੂਕੇ ਤੋਂ ਨਿਕਲਦਾ ਹੈਗਾ, ਉਹਨੇ ਜਿਸ ਤਰ੍ਹਾਂ ਦੱਸਿਆ ਵੀ ਚੀਨ ਦੀ ਐਂਟਰੀ ਨਾਲ ਜਿਸ ਕਿਸਮ ਨਾਲ ਭਾਰਤ ਦਾ ਏਰੀਅਲ ਸਪੇਸ ਆ, ਹੁਣ ਚੀਨ ਦੀ ਜਿਹੜੀ ਟੈਕਨੋਲੋਜੀ ਆ, ਉਹਨਾਂ ਨੇ ਦੱਸਿਆ ਜਿਹੜਾ ਜਿਹੜਾ ਜੇ ਦਸ ਹੈਗਾ ਨਾ ਉਹਨਾਂ ਦਾ ਜਹਾਜ਼ ਹੈਗਾ, ਜੇ ਦਸ ਵਿੱਚ ਜਿਹੜੀ ਹੈਗੀ ਆ, ਉਹ ਕਹਿੰਦੇ ਵੀ ਇੰਨੀ ਇੰਨੀ ਪਾਵਰਫੁਲ ਉਹਦਾ ਸਿਸਟਮ ਆ, ਕਿਉਂਕਿ ਭਾਰਤ ਦੀ ਜਿਹੜੀ ਹੈ ਜਿਹੜੀ ਜਿਹੜੀ ਟੈਕਨੋਲੋਜੀਕਲ ਐਡਵਾਂਸਸ ਉਹ ਹੈਗੇ ਆ ਵੀ ਜਦੋਂ ਉਸ ਇੱਕ ਹਰੇਕ ਜਹਾਜ਼ ਦਾ ਆਪਣੇ ਦੁਸ਼ਮਣ ਦੇ ਜਿਹੜਾ ਟਿਕਾਣਾ ਜਾਂ ਜਿਹੜਾ ਦੂਸਰਾ ਜਹਾਜ਼ ਆ ਦੁਸ਼ਮਣ ਦਾ, ਉਹਨੂੰ ਪਿੰਨ ਪੁਆਇੰਟ ਕਰਨ ਦਾ ਇੱਕ ਘੇਰਾ।
ਹੂੰ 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 ਜੀ ਜੀ ਹੂੰ ਜੀ।
ਜਿਹੜਾ ਛੋਟਾ ਜਹਾਜ਼ ਆ ਉਹ ਸੌ ਕਿਲੋਮੀਟਰ ਤੱਕ ਦੁਸ਼ਮਣ ਦੇ ਜਹਾਜ਼ ਨੂੰ ਡਿਟੈਕਟ ਕਰ ਸਕਦਾ, ਜਿਹੜਾ ਉਹ ਤੋਂ ਵਧੀਆ ਜਹਾਜ਼ ਆ ਉਹ ਦੋ ਸੌ ਕਿਲੋਮੀਟਰ ਤੱਕ ਕਰ ਸਕਦਾ।
ਹੂੰ
ਪਰ ਜਿਹੜੀ ਚਾਈਨਾ ਦਾ ਇਹ ਜੇ ਦਸ ਆ, ਇਹ ਬਿਯੋਂਡ ਇਸ ਸਿਸਟਮ ਤੋਂ ਵੀ ਵੀ ਬਹੁਤ ਜ਼ਿਆਦਾ ਦੂਰ ਤੱਕ, ਜਿੱਥੋਂ ਤੱਕ ਵੀ ਦੁਸ਼ਮਣ ਦਾ ਜਹਾਜ਼ ਸੋਚ ਵੀ ਨਹੀਂ ਸਕਦਾ, ਉਹਨਾਂ ਦੇ ਅੱਡਿਆਂ ਤੇ ਖੜਿਆਂ ਨੂੰ ਵੀ ਮਤਲਬ ਕਿ ਉਹ ਡਿਟੈਕਟ ਕਰ ਲੈਂਦਾ ਹੈ।
ਹੂੰ ਹੂੰ ਜੀ ਹੂੰ ਹੂੰ
ਇਸੇ ਕਰਕੇ ਇਹਦੀ ਡਿਟੈਕਸ਼ਨ ਦੀ ਤੇ ਏਅਰ ਪਾਵਰ ਜਿਹੜੀ ਜ਼ਿਆਦਾ, ਤੇ ਦੂਸਰਾ ਜਿਹੜਾ ਹੈਗਾ ਵੀ ਉਹਨਾਂ ਦਾ ਜਿਹੜਾ ਜੀਪੀਐਸ ਸਿਸਟਮ ਆ, ਜਿਹੜਾ ਟੈਕਨੋਲੋਜੀਕਲ ਜੀਪੀਐਸ ਸਿਸਟਮ ਆ, ਹੁਣ ਇਹਦੇ ਤੋਂ ਲੱਗਦਾ ਕਿਉਂਕਿ ਅਮਰੀਕਾ ਤੋਂ ਬਾਅਦ ਸਭ ਤੋਂ ਜ਼ਿਆਦਾ ਜਿਹੜੇ ਸੈਟੇਲਾਈਟਸ ਨੇ ਚਾਈਨਾ ਦੇ ਜੀਪੀਐਸ ਦੇ ਮਾਮਲੇ ਵਿੱਚ ਚਾਈਨਾ ਦੇ ਆਉਂਦੇ ਹੈਗੇ ਆ।
ਹੂੰ ਹੂੰ ਜੀ ਜੀ
ਸੋ ਕਿਤੇ ਨਾ ਕਿਤੇ ਹੋ ਸਕਦਾ ਜਦੋਂ ਕੰਬੈਟ ਵਿੱਚ ਚਾਈਨਾ ਆਉਂਦਾ ਹੈਗਾ ਤਾਂ ਭਾਰਤ ਦਾ ਜੀਪੀਐਸ ਸਿਸਟਮ ਵੀ ਜੈਮ ਹੋਇਆ ਹੋਊਗਾ, ਤਾਂ ਕਿ ਜਿਹੜੇ ਰਾਫੇਲ ਆ, ਉਹ ਜਿਹੜੇ ਭਾਰਤ ਦੇ ਹੋਰ ਜਹਾਜ਼ ਨੇ, ਉਹ ਦੁਸ਼ਮਣ ਦੇ ਉਹਨਾਂ ਨੂੰ ਡਿਟੈਕਟ ਨਾ ਕਰ ਸਕਣ।
ਹੂੰ ਹੂੰ ਹਾਂਜੀ ਬਿਲਕੁਲ, ਇਹ ਇਹ ਵੀ ਜਿਹੜੀਆਂ ਖਬਰਾਂ ਆਈਆਂ ਨੇ ਜੀ। ਹੂੰ
ਤੇ ਇਸ ਜੰਗ ਵਿੱਚ ਵੱਡੀ ਗੱਲ ਇਹ ਹੋਈ ਵੀ ਕਿਸੇ ਵੀ ਮੁਲਕ ਨੇ ਇੱਕ ਦੂਜੇ ਦੀ ਸਰਹੱਦ ਨਹੀਂ ਟੱਪੀ, ਹਨਾ, ਕੋਈ ਬਾਰਡਰ ਕ੍ਰਾਸ ਨਹੀਂ ਹੋਇਆ, ਆਪਣੇ ਆਪਣੇ ਇਲਾਕੇ ਵਿੱਚ ਰਹਿੰਦਿਆਂ ਹੋਇਆਂ ਹੀ।
ਬਾਉਂਡਰੀ ਕ੍ਰਾਸ ਨਹੀਂ ਕੀਤੀ ਜੀ। ਹੂੰ ਇਹੀ ਕਾਰਨ ਆ ਵੀ ਫਿਰ ਕਲੈਰਿਟੀ ਵੀ ਨਹੀਂ ਆ ਰਹੀ, ਕਿਉਂਕਿ ਤੁਸੀਂ ਦੇਖੋ ਨਾ, ਨਾ ਤੇ ਭਾਰਤ ਮੰਨ ਰਿਹਾ ਕਿ ਸਾਡੇ ਕੋਈ ਜਹਾਜ਼ ਡਿੱਗੇ ਹੈਗੇ ਆ, ਮਤਲਬ ਇਨਡਾਇਰੈਕਟ ਕਹਿ ਰਿਹਾ ਕਿ ਜੰਗਾਂ 'ਚ ਨੁਕਸਾਨ ਹੁੰਦਾ।
ਜਦੇ ਹਾਂਜੀ ਹਾਂਜੀ ਹੁੰਦਾ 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 ਹਾਂਜੀ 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 ਹਾਂਜੀ
ਜਦੋਂ ਪ੍ਰੈਸ ਕਾਨਫਰੰਸ 'ਚ ਪੱਤਰਕਾਰਾਂ ਵੱਲੋਂ ਰਫੇਲ ਵਾਲਾ ਵੀ ਸਵਾਲ ਪੁੱਛਿਆ ਗਿਆ, ਉਹਨਾਂ ਨੇ ਐਕਸੈਪਟ ਨਹੀਂ ਕੀਤਾ ਕਿ ਸਾਡਾ ਕੋਈ ਜਹਾਜ਼ ਡਿੱਗਿਆ, ਉਹ ਆਪਣੀ ਆਪਣੀ ਟੈਰੀਟਰੀ 'ਚ ਡਿੱਗਿਆ।
ਹਾਂ, ਕਿਉਂਕਿ ਆਪਣੀ ਆਪਣੀ ਟੈਰੀਟਰੀ 'ਚ ਡਿੱਗੇ ਆ। ਹੁਣ ਹੁਣ ਦੁਸ਼ਮਣ ਨੇ
ਹੁਣ ਜਿਹੜੇ ਹੁਣ ਜੇ ਆਪਾਂ ਪੰਜਾਬ ਤੋਂ ਆਪਾਂ ਬਿਲੋਂਗ ਕਰਦੇ ਹਾਂ, ਆਪਾਂ ਨੂੰ ਵੀ ਪਤਾ ਕਿ ਪਠਾਨਕੋਟ 'ਚ ਕੁਛ ਨਾ ਕੁਛ ਤੇ ਜ਼ਰੂਰ ਡਿੱਗਿਆ ਹੈਗਾ, ਜਾਂ ਦੂਜੇ ਬੰਨੇ ਕਸ਼ਮੀਰ ਵਾਲੇ ਬੰਨੇ ਵੀ ਡਿੱਗਿਆ।
ਹੋਇਆ ਹੋਇਆ ਹਾਂਜੀ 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 ਹਾਂਜੀ
ਤੇ ਥੋੜ੍ਹਾ ਜਿਹਾ ਜੇ ਆਪਾਂ ਭਾਰਤ ਦੀ ਇੰਟਰਨੈਸ਼ਨਲ ਜਿਹੜੀ ਡਿਪਲੋਮੇਸੀ ਹੈਗੀ ਆ ਉਹਦੇ ਤੇ ਦੇਖੀਏ, ਕੀ ਉਹ ਫਿਰ ਫੇਲ ਹੋਈ ਹੈਗੀ ਆ? ਕਿਉਂਕਿ ਭਾਰਤ ਦਾ ਪਲਾਨ ਕਿਤੇ ਨਾ ਕਿਤੇ ਪਾਕਿਸਤਾਨ ਨੂੰ ਆਈਸੋਲੇਟ ਕਰਨ ਦਾ ਹੈਗਾ ਸੀ, ਪਰ ਜਦੋਂ ਪਹਿਲਗਾਮ ਵਾਲਾ ਆਪਾਂ ਕਹਿ ਲਈਏ ਕਿ ਇੰਸੀਡੈਂਟ ਹੁੰਦਾ ਹੈ ਤੇ ਉਦੋਂ ਸਾਰੇ ਦੇਸ਼ਾਂ ਨੇ ਕਿਤੇ ਨਾ ਕਿਤੇ ਕਿਹਾ ਕਿ ਇਹ ਮਾੜਾ ਹੋਇਆ, ਪਰ ਜੰਗ ਜਦੋਂ ਲੱਗ ਜਾਂਦੀ ਹੈ ਤੇ ਉਦੋਂ ਭਾਰਤ ਇਕੱਲਾ ਹੀ ਰਹਿੰਦਾ ਹੈਗਾ ਹੈ। ਈਵਨ ਪਾਕਿਸਤਾਨ ਇੱਕ ਛੋਟਾ ਜਿਹਾ ਮੁਲਕ ਹੈਗਾ ਹੈ, ਉਹਦੀ ਪਿੱਠ ਤੇ ਨਾਲ ਚੀਨ ਖੜਾ ਹੈ, ਤਰਕੀ ਸਿੱਧਾ ਉਹਦੀ ਸਪੋਰਟ ਦੇ ਵਿੱਚ ਆ ਜਾਂਦਾ ਹੈ, ਅਜ਼ਰਬਾਈਜਾਨ ਆ ਜਾਂਦਾ ਹੈ, ਤੇ ਬਾਕੀ ਦੇ ਜਿਹੜੇ ਮੁਸਲਿਮ ਕੰਟਰੀ ਨੇ ਉਹ ਵੀ ਕਿਤੇ ਨਾ ਕਿਤੇ ਅੰਦਰਲੇ ਬੰਨੇ ਉਹਦੀ ਮਦਦ ਕਰਦੇ ਹੈਗੇ ਨੇ। ਕੀ ਇਹ ਵੀ ਫਿਰ ਜੰਗਬੰਦੀ ਦਾ ਕਿਤੇ ਇਦਾਂ ਦਾ ਕਾਰਨ ਤੇ ਨਹੀਂ ਕਿ ਭਾਰਤ ਆਈਸੋਲੇਟ ਹੋ ਰਿਹਾ ਸੀ?
ਬਿਲਕੁਲ ਬਿਲਕੁਲ। ਤੁਸੀਂ ਦੇਖੋ ਵੀ ਭਾਰਤ, ਜਿਹੜੀ ਮੈਂ ਗੱਲ ਕਹਿ ਰਿਹਾ ਵੀ ਭਾਰਤ ਨੇ ਹਮਲਾ ਕਰਨ ਦਾ ਜਿਹੜਾ ਫੈਸਲਾ ਹੈਗਾ ਜਾਂ ਤਾਂ ਪ੍ਰੀਮੈਚੁਰ ਲੈ ਲਿਆ। ਜੇ ਹਮਲਾ ਕਰਨਾ ਸੀ ਤਾਂ ਇੰਟਰਨੈਸ਼ਨਲ ਕਮਿਊਨਿਟੀ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਿਹੜਾ ਹੈਗਾ ਹੱਕ ਵਿੱਚ ਕਰਕੇ ਕਰਨਾ ਚਾਹੀਦਾ। ਭਾਰਤ ਕੱਲਿਆਂ ਜੰਗ ਦੇ ਮੈਦਾਨ ਵਿੱਚ ਕੁੱਦਿਆ। ਉਹਦਾ ਇੱਕ ਵੱਡਾ ਦੋਸਤ ਹੈ ਜਿੱਦਾਂ ਰੂਸ ਹੈ।
ਹੂੰ ਹੂੰ
ਹੁਣ ਰੂਸ ਭਾਰਤ ਦਾ ਵੱਡਾ ਦੋਸਤ ਸੀ, ਪਰ ਚੀਨ ਦੇ ਮੁਕਾਬਲੇ ਰੂਸ ਨਹੀਂ ਲੱਗਦਾ ਵੀ ਉਹ ਚੀਨ ਦੀ ਵਿਰੋਧਤਾ ਕਰੇਗਾ ਜਦੋਂ ਚੀਨ ਪਾਕਿਸਤਾਨ ਨਾਲ ਖੜਾ। ਹਾਲਾਂਕਿ ਰੂਸ ਹੈ ਜਿਹੜਾ ਉਹ ਭਾਰਤ ਨੂੰ ਵਿਸ਼ਵਾਸ ਦਿਵਾਉਂਦਾ ਵੀ ਅਸੀਂ ਪੂਰੀ ਤਰ੍ਹਾਂ ਤੇਰੇ ਨਾਲ ਖੜੇ ਹਾਂ, ਪਰ ਇਸ ਵੇਲੇ ਰੂਸ ਨੂੰ ਜਿਹੜੀ ਹਥਿਆਰਾਂ ਦੀ ਕਮੀ ਆ ਰਹੀ ਹੈ ਉਹ ਚੀਨ ਪੂਰੀ ਕਰ ਰਿਹਾ ਹੈ, ਹਨਾ, ਉਲਝਿਆ ਹੋਇਆ ਹਨਾ, ਸੋ ਇਸ ਲਈ ਨਹੀਂ ਆ ਸਕਿਆ।
ਹੂੰ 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 ਜੀ ਉਹ ਆਪ ਉਲਝ ਉਲਝਿਆ ਹੋਇਆ ਜੀ ਆਪਾਂ ਦੇਖੀਏ। ਜੀ ਜੀ।
ਔਰ ਭਾਰਤ ਦੀ ਸਭ ਤੋਂ ਵੱਡੀ ਡਿਪਲੋਮੈਟਿਕ ਕਮਜ਼ੋਰੀ ਇਹ ਆਈ ਆ ਵੀ ਇਜ਼ਰਾਈਲ ਆ ਜਿਹੜਾ ਇਸ ਵੇਲੇ ਉਹਦੇ ਅਮਰੀਕਾ ਨਾਲ ਸੰਬੰਧ ਬਹੁਤੇ ਵਧੀਆ ਨਹੀਂ ਹੈਗੇ।
ਹੂੰ ਹੂੰ
ਸੋ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਨੇਤਨਯਾਹੂ ਆ ਜਿਹੜਾ ਡੋਨਲਡ ਟਰੰਪ ਨਾਲ ਆਪਾਂ ਕਹਿ ਸਕਦੇ ਆ ਵੀ ਇੱਕ ਜੰਗ ਵਾਲੇ ਮਾਹੌਲ 'ਚ ਆ, ਹਨਾ, ਵੀ ਉਹਨਾਂ ਦੀ ਨਹੀਂ ਬਣਦੀ।
ਜੀ ਜੀ। ਹੂੰ ਹੂੰ
ਸੋ ਇਜ਼ਰਾਈਲੀ ਲੌਬੀ ਇਹਨਾਂ ਦਿਨਾਂ ਦੌਰਾਨ ਭਾਰਤ ਦੇ ਹੱਕ ਵਿੱਚ ਅਮਰੀਕਾ ਨੂੰ ਤੇ ਹੋਰ ਮੁਲਕਾਂ ਦੇ ਜਿਹੜੇ ਡਿਪਲੋਮੈਟ ਸੀ ਉਹਨਾਂ ਨੂੰ ਜਿਹੜੀ ਹੈਗੀ ਆ ਪ੍ਰਭਾਵਿਤ ਕਰਨ ਵਿੱਚ ਕਾਮਯਾਬ ਨਹੀਂ ਹੋ ਸਕੀ।
ਜੀ।
ਹੁਣ ਤੁਸੀਂ ਦੇਖੋ ਵੀ ਇਜ਼ਰਾਈਲ ਦੇ ਕਿੰਨੇ ਸਟ੍ਰੇਨ ਹੋ ਰਹੇ ਆ, ਆ ਮਿਡਲ ਈਸਟ ਵਿੱਚ ਡੋਨਲਡ ਟਰੰਪ ਗਏ ਹੈਗੇ ਆ ਔਰ ਇਜ਼ਰਾਈਲ ਦਾ ਇਹ ਆ ਰਿਹਾ ਹੈਗਾ ਅਫੀਸ਼ੀਅਲ ਬਿਆਨ ਆ ਰਿਹਾ ਹੈ ਕਿ ਵੀ ਸਾਨੂੰ ਆਈਸੋਲੇਟ ਕਰਕੇ ਇਹ ਮਿਡਲ ਈਸਟ ਦੇ ਜਿਹੜੇ ਜਿਹੜੇ ਸਾਡੇ ਦੁਸ਼ਮਣ ਕੰਟਰੀਜ਼ ਆ ਉਹਨਾਂ ਨਾਲ ਡੋਨਲਡ ਟਰੰਪ ਅੱਗੇ ਵਧ ਰਿਹਾ।
ਹੂੰ ਜੀ ਜੀ। ਹੂੰ ਜੀ ਜੀ। ਮਿਲੇ ਹੈਗੇ। ਹੂੰ
ਔਰ ਆਪਾਂ ਦੇਖਿਆ ਵੀ ਅਮਰੀਕਾ ਦੀ ਜਿਹੜੀ ਫੋਰਨ ਪਾਲਿਸੀ ਆ, ਭਾਈ ਹਰਜਿੰਦਰ ਭਾਈ ਨਿੱਜਰ ਦੇ ਕਤਲ ਤੋਂ ਬਾਅਦ ਤੁਸੀਂ ਦੇਖੋ ਵੀ ਕਿੰਨੇ ਸਾਰੇ ਅਖਬਾਰਾਂ ਵਿੱਚ ਸਿੱਖਾਂ ਦੇ ਹੱਕ ਵਿੱਚ ਆਰਟੀਕਲ ਛਪੇ ਆ, ਚਾਹੇ ਉਹ ਵਾਸ਼ਿੰਗਟਨ ਪੋਸਟ ਆ, ਨਿਊਯਾਰਕ ਟਾਈਮ ਆ, ਵਾਲ ਸਟਰੀਟ ਜਰਨਲ ਆ ਜਾਂ ਹੋਰ ਛੋਟੇ ਛੋਟੇ ਜਿੰਨੇ ਵੀ ਹੈਗੇ ਆ, ਸੀ ਐਨ ਐਨ ਹੈਗਾ, ਬਲੂਮਬਰਗ ਹੈਗਾ।
ਹੂੰ ਜੀ। ਹੂੰ ਹੂੰ ਜੀ ਰੂਟ ਜੀ। ਹੂੰ
ਹੁਣ ਜਿਹੜੇ ਅਮਰੀਕਾ ਦਾ ਇਹ ਮੀਡੀਆ ਹੈਗਾ ਇਹ ਅਮਰੀਕੀ ਸਰਕਾਰ ਦੀਆਂ ਹਦਾਇਤਾਂ ਤੇ ਹੀ ਵਰਕ ਕਰਦਾ।
ਜੀ।
ਉਹ ਅਮਰੀਕੀ ਸਰਕਾਰ ਦੇ ਪੱਖ ਨੂੰ ਮੀਡੀਆ ਰਾਹੀਂ ਜਿਹੜਾ ਪੇਸ਼ ਹੁੰਦਾ, it means ਉਦੋਂ ਦੀ ਅਮਰੀਕੀ ਸਰਕਾਰ ਬਾਈਡਨ ਪ੍ਰਸ਼ਾਸਨ ਸਿੱਖਾਂ ਦੇ ਹੱਕ ਵਿੱਚ ਸੀ।
ਹੂੰ
ਹੁਣ ਪਿਛਲੇ ਦਿਨੀ ਨਿਊਯਾਰਕ ਟਾਈਮਜ਼ ਨੇ ਜਿਹੜੀ ਗਾਜ਼ਾ ਵਿੱਚ ਹੁਣ ਤਾਜ਼ਾ ਬੰਬਾਰਡੀ ਬੰਬਾਰਡਮੈਂਟ ਹੋਈ ਹੈ, ਉਸ ਬੰਬਾਰਡਮੈਂਟ ਵਿੱਚ ਮਾਰੇ ਗਏ ਪੰਦਰਾਂ ਏਡ ਵਰਕਰਸ ਦੀ ਕੱਲੇ ਕੱਲੇ ਦੀ ਫੋਟੋ ਲਾ ਕੇ ਤੇ ਥੱਲੇ ਲਿਖਿਆ ਹੈਗਾ ਵੀ ਗਾਜ਼ਾ ਵਿੱਚ ਆਹ ਜਿਹੜਾ ਹਿਊਮਨ
ਜੀ ਜੀ। ਹੂੰ ਹੂੰ ਮਤਲਬ ਕਿਤੇ ਨਾ ਕਿਤੇ ਇਜ਼ਰਾਈਲ ਵੱਲੋਂ ਅਮਰੀਕਾ ਦੇ ਕਹਿਣ ਤੇ ਉੱਥੇ ਜੰਗਬੰਦੀ ਨਾ ਕਰਨਾ ਤੇ ਜੰਗ ਜਾਰੀ ਰੱਖਣਾ, ਉਹ ਕਿਤੇ ਨਾ ਕਿਤੇ ਫਿਰ ਉਹਨਾਂ ਲਈ ਘਾਟਾ ਪੈ ਰਿਹਾ ਹੈਗਾ।
ਕਰਨਾ। ਹਾਂਜੀ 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 ਉਹ ਉਹਨਾਂ ਲਈ ਘਾਟਾ ਪਿਆ ਤੇ ਭਾਰਤ ਲਈ ਘਾਟਾ ਪਿਆ। ਹੁਣ ਜਿਹੜੇ ਬੰਗਲਾਦੇਸ਼ ਦੀ ਜਿਹੜੀ ਕਾਇਮੀ ਹੋਈ ਆ, ਬੰਗਲਾਦੇਸ਼ ਵਿੱਚ ਦੋ ਮੁਲਕਾਂ ਨੇ ਭਾਰਤ ਦਾ ਡਟਵਾਂ ਸਾਥ ਦਿੱਤਾ।
ਹੂੰ ਹੂੰ
ਰਸ਼ੀਆ ਨੇ ਰਸ਼ੀਆ ਨੇ ਹਥਿਆਰਾਂ ਦੀ ਸਪਲਾਈ ਕੀਤੀ ਤੇ ਇਜ਼ਰਾਈਲ ਨੇ ਅਮਰੀਕਾ ਨੂੰ ਰੋਕ ਕੇ ਰੱਖਿਆ ਵੀ ਉਹ ਅਮਰੀਕਾ ਕਿਤੇ ਪਾਕਿਸਤਾਨ ਦੇ ਹੱਕ ਵਿੱਚ ਨਾ ਜਾਵੇ।
ਜੀ ਜੀ। ਹੂੰ ਜੀ ਜੀ ਜੀ।
ਸੋ ਇਜ਼ਰਾਈਲੀ ਲੌਬੀ ਬਹੁਤ ਮਜ਼ਬੂਤ ਸੀ।
ਹੂੰ ਹੂੰ
ਹੁਣ ਇਹਦੇ ਮਾਮਲੇ 'ਚ ਹੀ ਜਿਹੜੇ ਇੰਟਰਨੈਸ਼ਨਲ ਅਖਬਾਰਾਂ 'ਚ ਜਿਹੜੇ ਬਿਆਨ ਆਏ ਹੈਗੇ ਆ, ਉਹ ਜਿਹੜੇ ਆਪਾਂ ਦਰਸ਼ਕਾਂ ਨਾਲ ਕਰੀਏ, ਇੱਕ ਅਖਬਾਰ ਨੇ ਲਿਖਿਆ ਵੀ ਪੀ ਐਲ ਪੰਦਰਾਂ ਪਾਕਿਸਤਾਨ ਨੂੰ ਦੇ ਕੇ ਚੀਨ ਨੇ ਸੰਦੇਸ਼ ਦਿੱਤਾ ਹੈ ਭਾਰਤ ਨੂੰ ਕਿ ਦੁਨੀਆ ਕਿ ਸਾਡੇ ਹਥਿਆਰ ਦੁਨੀਆ ਪੱਧਰ ਦੇ ਹਨ।
ਹੂੰ
ਇੱਕ ਹੋਰ ਅਖਬਾਰ ਨੇ ਲਿਖਿਆ, ਇਸ ਨੇ ਪਾਕਿਸਤਾਨ ਨੂੰ ਆਪਣੀ ਏਅਰ ਸਪੇਸ ਮਜ਼ਬੂਤ ਕਰਨ ਦਾ ਮੌਕਾ ਦਿੱਤਾ ਅਤੇ ਭਾਰਤ ਨੂੰ ਇਸ ਦਾ ਦੇਸੀ ਤੋੜ ਲੱਭਣ ਦੀ ਚੁਣੌਤੀ ਵੀ ਦਿੱਤੀ ਆ।
ਹੂੰ ਹੂੰ
ਵੀ ਹੁਣ ਜਿਹੜੀਆਂ ਭਵਿੱਖ ਵਿੱਚ ਜੰਗਾਂ ਹੋਣੀਆਂ, ਭਾਰਤ ਨੂੰ ਚਾਈਨਾ ਦੀ ਇਸ ਟੈਕਨੋਲੋਜੀ ਦਾ ਜਿਹੜਾ ਤੋੜ ਲੱਭਣਾ ਪਊਗਾ ਵੀ ਉਹਨੂੰ ਆਪਾਂ ਕਾਊਂਟਰ ਆ ਜਿਹੜਾ ਕਿੱਦਾਂ ਕਰਨਾ ਹੈ ਨਾ।
ਹੂੰ ਹੂੰ ਜੀ ਜੀ। ਤੋੜ ਲੱਭਣਾ ਪੈਣਾ। ਹੂੰ
ਤੇ ਇੱਕ ਅਖਬਾਰ ਨੇ ਲਿਖਿਆ ਵੀ ਚਾਈਨਾ ਨੂੰ ਇੱਕ ਨੂੰ ਸਾਊਥ ਏਸ਼ੀਆ ਵਿੱਚ ਲੀਡਰ ਵਜੋਂ ਸਥਾਪਿਤ ਕਰ ਦਿੱਤਾ ਹੈ ਇਸ ਜੰਗ ਨੇ।
ਹੂੰ
ਚੀਨ ਬਾਰਡਰ ਕ੍ਰਾਸ ਕਰਨ ਤੋਂ ਬਿਨਾਂ ਹੀ ਇਸ ਖਿੱਤੇ ਦੀ ਫੌਜੀ ਸਰਗਰਮੀ ਅਤੇ ਜੀਓਪੋਲਿਟਿਕਸ ਨੂੰ ਕਿਵੇਂ ਪ੍ਰਭਾਵਿਤ ਕਰ ਸਕਦਾ ਹੈ, ਇਸ ਜੰਗ ਨੇ ਲਿਖਿਆ।
ਜੀ।
ਤੇ ਇੱਕ ਅਖਬਾਰ ਨੇ ਲਿਖਿਆ, India lost leverage not through defeat but through overreach।
ਹੂੰ
ਕਹਿੰਦਾ ਵੀ ਆ ਜਿਹੜੀ ਆਪਾਂ ਪਹਿਲਾਂ ਗੱਲ ਕਰੀ ਹੈ ਵੀ ਇੰਡੀਆ ਨੇ ਓਵਰ ਰੀਚ ਕਰਿਆ, ਅੰਡਰ ਐਸਟੀਮੇਟ ਕਰਿਆ ਦੁਸ਼ਮਣ ਨੂੰ ਤੇ ਓਵਰ ਐਸਟੀਮੇਟ ਕਰਿਆ ਆਪਣੇ ਆਪ ਨੂੰ, ਤੇ ਡਿਪਲੋਮੈਟਿਕਲੀ ਅਲਾਈਜ਼ ਆ ਜਿਹੜੇ ਉਹਨਾਂ ਨੂੰ ਉਹ ਉਹ ਇਕੱਠਿਆਂ ਨਹੀਂ ਜਿਹੜੇ ਹੈਗੇ ਆ ਕਰ ਸਕੇ ਆ।
ਜੀ ਬਿਹਾਰ। ਹੂੰ ਹੂੰ ਆਪਣੇ ਆਪ ਨੂੰ ਜੀ। ਹੂੰ
ਇੱਕ ਅਖਬਾਰ ਨੇ ਲਿਖਿਆ ਵੀ ਜਦੋਂ ਤੁਹਾਡੇ ਕੋਲ ਨਾ ਸ਼ਕਤੀ ਹੋਵੇ, ਉਹਨੇ ਲਿਖਿਆ ਵੀ ਡੰਡਾ, ਲਿਖਿਆ ਵੀ ਡੰਡਾ ਤੁਹਾਡੇ ਕੋਲ ਹੋਵੇ, ਕਈ ਵਾਰੀ ਉਹ ਬਿਨਾਂ ਹਿਲਾਏ ਤੋਂ ਹੀ ਉਹਦੀ ਦਹਿਸ਼ਤ ਰਹਿੰਦੀ ਆ, ਹਨਾ।
ਹੂੰ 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 ਜੀ ਜੀ।
ਜਿਹੜੀ ਸ਼ਕਤੀ ਆ, ਕਹਿੰਦਾ ਬਿਨਾਂ ਵਰਤੇ ਤੋਂ ਜਿਹੜੀ ਦਹਿਸ਼ਤ ਹੁੰਦੀ ਆ, ਜਦੋਂ ਤੁਸੀਂ ਡੰਡਾ ਘੁਮਾਉਣ ਲੱਗ ਜਾਂਦੇ ਹੋ, ਉਹ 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 ਦਹਿਸ਼ਤ ਖਤਮ ਹੋ ਜਾਂਦੀ ਆ।
ਹੂੰ ਉਹ ਦਹਿਸ਼ਤ ਖਤਮ ਹੋ ਜਾਂਦੀ।
ਉਹ ਕਹਿੰਦੇ ਵੀ ਨਰਿੰਦਰ ਮੋਦੀ ਉਹ ਮੈਦਾਨ ਵਿੱਚ ਖੜ ਕੇ ਡੰਡਾ ਘੁਮਾਉਣ ਲੱਗ ਗਏ ਤੇ ਉਹਦੇ ਨਾਲ ਜਿਹੜੀ ਉਹ ਦਹਿਸ਼ਤ ਖਤਮ ਹੋ ਗਈ।
ਹੂੰ ਹੂੰ ਹੂੰ
ਸੋ ਆਹ ਜਿਹੜਾ ਇੰਟਰਨੈਸ਼ਨਲ ਅਖਬਾਰਾਂ 'ਚ ਆਇਆ ਹੈ।
ਜੀ ਬਿਲਕੁਲ ਜੀ, ਕਿਉਂਕਿ ਜਦੋਂ ਆਪਾਂ ਅਮਰੀਕਾ ਦੀ ਗੱਲ ਕਰਦੇ ਹਾਂ, ਭਾਵੇਂ ਕਿ ਅਲਾਈਜ਼ ਛੋਟੇ ਹੋਣ, ਵੱਡੇ ਹੋਣ, ਅਮਰੀਕਾ ਵੀ ਕਦੀ ਇਕੱਲਾ ਜੰਗ ਦੇ ਵਿੱਚ ਨਹੀਂ ਜਾਂਦਾ। ਉਹ ਨਾਟੋ ਦੇ ਬਾਕੀ ਦੇ ਮੁਲਕ ਜਿਹੜੇ ਨੇ ਉਹਨਾਂ ਨੂੰ ਨਾਲ ਲੈ ਕੇ ਜਾਂਦਾ ਹੈ, ਚਾਹੇ ਉਹ ਅਫਗਾਨਿਸਤਾਨ 'ਚ ਹਮਲਾ ਕੀਤਾ ਹੋਵੇ ਜਾਂ ਹੋਰ ਜਿੱਥੇ-ਜਿੱਥੇ ਵੀ ਉਹਨਾਂ ਨੇ ਹਮਲੇ ਕੀਤੇ ਹੋਣ, ਸੀਰੀਆ ਦੇ ਵਿੱਚ ਕੀਤੇ ਹੋਣ, ਉਹ ਨਾਲ ਬਾਕੀ ਦੇ ਕੰਟਰੀਜ਼, ਯੂਰਪ ਵਾਲੇ ਕੰਟਰੀਜ਼ ਉਹਨਾਂ ਨੂੰ ਨਾਲ ਲੈ ਕੇ ਚੱਲਦਾ ਹੈਗਾ। ਕਿਤੇ ਨਾ ਕਿਤੇ ਇਹ ਵੀ ਇੱਕ ਡਿਪਲੋਮੈਸੀ ਹੁੰਦੀ ਹੈ ਤੇ ਸ਼ਾਇਦ ਇਹੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਆਈਸੋਲੇਸ਼ਨ ਇਸ ਦੇ ਵਿੱਚ ਹੋਈ ਹੈ। ਹੋ ਸਕਦਾ ਇਸੇ ਕਰਕੇ ਹੁਣ ਜਿਹੜਾ ਭਾਰਤ ਨੇ ਇੱਥੇ ਕੰਮ ਵੀ ਕਰਨਾ ਜਿਹੜਾ ਚਾਲੂ ਕਰ ਦਿੱਤਾ, ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਨਾਲ ਜਿਹੜੀ ਹੈ ਗੱਲਬਾਤ ਜਿਹੜੀ ਹੋਈ ਹੈਗੀ ਹੈ। ਦੇਖਦੇ ਹਾਂ ਇਸ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਹੋਰ ਕੀ ਅਪਡੇਟ ਜਿਹੜੀ ਹੈ ਆਉਂਦੀ ਹੈਗੀ ਹੈ।